ਸਿਆਣੇ ਦਾ ਕਿਆ ਤੇ ਔਲੇ ਦਾ ਖਾਤਾ ਪਾਸ ਪਤਾ ਚੱਲਦਾ ਸੋ ਮੈਂ ਪਹਿਲੇ ਵੀ ਕਿ ਵੀਡੀਓ ਬਣਾਈ ਸੀ ਜਿਹੜਾ ਬਿਆਸ ਵਾਲਾ ਜਿਹੜਾ ਮੀਨ ਇਹਨਾਂ ਦਾ ਢਿੱਲੂ ਬਾਬਾ ਹੈਗਾ ਕੀ ਪਤੰਦਰ ਦਾ ਨਾ ਗੁਰਿੰਦਰ ਸਿੰਘ ਪਤਾ ਨਹੀਂ ਕੀ ਮੈਂ ਉਦੋਂ ਵੀ ਕਿਹਾ ਸੀ ਬੰਦਾ ਸਿਰੇ ਦਾ ਚੋਰ ਹੈ ਇਹਨੇ 126 ਕਰੋੜ ਦਾ ਬੰਗਲਾ ਲਿੱਤਾ ਤੁਹਾਡੇ ਸੰਗਤ ਦੇ ਪੈਸਿਆਂ ਚੋਂ ਇਹ ਬੰਦਾ ਕਰਪਟेड ਆ ਇਹਨੂੰ ਤੁਸੀਂ ਰੱਬ ਨਾ ਮੰਨੋ ਆ ਹੁਣ ਨਤੀਜਾ ਦੇਖ ਲਓ ਮਜੇਠਿਆ ਜਿਹਨੇ ਸਰੇ ਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ ਉਹਨਾਂ ਦੀਆਂ ਲਾਸ਼ਾਂ ਦਾ ਤੇ ਤੰਡਵ ਖੇលਿਆ ਨੋਟ ਕਮਾਏ ਤੇ ਹੱਥ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ ਉਹ ਕੇਸ ਚੱਲ ਰਿਹਾ ਇਹ ਵਿਆਸ ਵਾਲਾ ਢਿੱਲੋਂ ਜਾਂਦਾ ਉੱਥੇ ਅੱਧਾ ਘੰਟਾ ਮੀਟਿੰਗ ਕਰਦੋਂ ਉਸ ਤੋਂ ਬਾਅਦ ਇਹਨੂੰ ਪੇਲ ਮਿਲਦੀ ਹੈ ਇਹ ਤੁਹਾਨੂੰ ਸਮਝ ਨਹੀਂ ਆਉਂਦੀ ਉੱਤੋਂ ਢਿੱਲੋਂ ਬਿਆਨ ਦੇ ਰਿਹਾ ਵਿਆਸ ਵਾਲਾ ਕੀ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ ਮੈਂ ਇਸ ਮਾਮਲੇ ਚਾਉਣਾ ਨਹੀਂ ਇਹਦਾ ਮਤਲਬ ਇਹ ਚੋੜ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ ਇਹਦਾ ਮਤਲਬ ਕਿ ਵਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤਨੇ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ ਚਿੱਟੇ ਦਾ ਵਪਾਰ ਕਰਦੇ ਆ ਇਹ ਚਿੱਟਾ ਵੇਚਦੇ ਆ ਵਿਆਸ ਵਾਲੇ ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ ਸੋ ਇਨਕੁਆਰੀ ਤਾਂ ਵਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ ਗੁਰਿੰਦਰ ਦੇ ਵੀ ਵੀ ਉਹਨੇ 126 ਕਰੋੜ ਦਾ ਚੰਡੀਗੜ੍ਹ ਚ ਬੰਗਲਾ ਲਿੱਤਾ ਕਿੱਥੋਂ ਪੈਸਾ ਆ ਕਿੱਥੋਂ ਤੁਸੀਂ ਗੱਡੀ ਦੇਖੀਏ BMW ਉਹਦੇ ਕੋਲ ਮਰਸੀਡੀਜ਼ ਦੇਖੀਏ ਉਹ ਕੋਈ ਆਮ ਗੱਡੀਆਂ ਨਹੀਂ ਆ 40 45 50 ਲੱਖ ਵਾਲੀਆਂ ਬਹੁਤ ਟੌਪ ਹਾਈ ਰੇਂਜ ਦੀਆਂ ਪੈਸਾ ਆਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ ਕੀ ਤੁਸੀਂ ਆਪ ਸੰਗਤ ਕਦੇ ਸਵਾਲ ਪੁੱਛਦੇ ਹੋ ਜਦੋਂ ਬਾੜ ਆਈ ਸੀ ਪੰਜਾਬ ਤੇ ਇੰਨੇ ਘਰ ਡੁੱਬੇ ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ ਇਹ ਬੰਦੇ ਨੇ ਬੰਨ ਲਾ ਦਿੱਤੇ ਸੀ ਉੱਥੇ ਕਹਿੰਦਾ ਮੇਰਾ ਪਿਆਸ ਦਾ ਟੇਰਾ ਨਹੀਂ ਡੁੱਬਣਾ ਚਾਹੀਦਾ ਪਿੰਡ ਡੁੱਬਦੇ ਆ ਕਹਿੰਦਾ ਡੁੱਬਣ ਢੱਠੇ ਖੁਸ਼ ਮਰੋ ਕਹਿੰਦਾ ਸਾਰੇ ਜਣੇ ਪਰ ਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ ਪਰ ਆਪ ਦਾ ਡੇਰਾ ਬਚਾਲਿਆ ਇਹਨਾਂ ਨੂੰ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ ਆ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ ਜਿਨ੍ਹਾਂ 'ਚ ਪੁੱਛਾਂ ਆਉਂਦੀਆਂ ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ ਢੋਂਗੀ ਇਹਨਾਂ ਦੇ ਤੰਤਰਿਕ ਢੋਂਗੀ ਦੇ ਪਠੰਗੀ ਬਾਬੇ ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀਆਂ ਇੱਕ ਪਾਸੇ ਕਹਿੰਦੇ ਆ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ ਦੂਜੇ ਪਾਸੇ ਤੁਸੀਂ ਇਹਦੇ ਤਲਵੇ ਛੱਡਦੇ ਹੋ ਉੱਥੇ ਜਾ ਜਾ ਕੇ ਅੱਤ ਤੋਂ ਜ਼ਿਆਦਾ ਸਿੱਖ ਦਿਖਾ ਦਿੰਦੀ ਹੈ ਸ਼੍ਰੀ ਸਾਹਿਬ ਪਾਏ ਇਹਦੇ ਤਲਵੇ ਛੱਟ ਰਹੇ ਹੁੰਦੇ ਢਿੱਲੋਂ ਦੇ ਹੁਣ ਲੱਗ ਗਿਆ ਪਤਾ ਕਿ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ ਕਿਉਂਕਿ ਇਹਦਾ ਵੀ ਹੱਥ ਹੋਣਾ ਹੈ ਪੰਜਾਬ ਸਰਕਾਰ ਨੂੰ ਬੇਨਤੀ ਹੈ ਇਹ ਢਿੱਲੋਂ ਦੇ ਵੀ ਪ੍ਰਾਪਰਟੀ ਦੇ ਚਾਰਜ ਕੀਤੀ ਜਾਵੇ ਇਹਦੇ ਕੋਲ ਇੰਨੇ ਮਹਿੰਗੇ ਘਰ ਗੱਡੀਆਂ ਕਿੱਥੋਂ ਆਈਆਂ ਸੰਗਤ ਅੰਨੀ ਬੇਫਕੂ ਜਿਹੜੀ ਉੱਥੇ ਪੈਸਾ ਚੜਾਉਂਦੀ ਹੈ ਫਰਾਂ ਨਹੀਂ ਤੁਹਾਨੂੰ ਲੋਕਾਂ ਨੂੰ ਕਦੋਂ ਅਕਲ ਆਊਗੀ ਤੁਸੀਂ ਕਦੋਂ ਸੁਧਰੋਗੇ ਕਦੋਂ ਕੁੱਤੇ ਕੰਮ ਬੰਦ ਕਰੋਗੇ ਜਿਹੜਾ ਸਪੇਰਾ ਹੁੰਦਾ ਨਾ ਸੱਪ ਨੂੰ ਫੜਦਾ ਜਿਹੜਾ ਚ ਬੜਾ ਇੱਕ ਸਕਿੱਲ ਇੱਕ ਟੈਲੈਂਟ ਹੁੰਦਾ ਹੈ ਖਤਰਨਾਕ ਖਤਰਨਾਕ ਸੱਪ ਨੂੰ ਹੀ ਫੜ ਲੈਂਦਾ ਪਰ ਕਈ ਵਾਰ ਕੀ ਹੁੰਦਾ ਕਿ ਕਈ ਵਾਰ ਸੱਪ ਇੱਡੇ ਖਤਰਨਾਕ ਹੁੰਦੇ ਆ ਉਹ ਸਪੇਰੇ ਨੂੰ ਵੀ ਧੋਖਾ ਦੇ ਜਾਂਦੇ ਆ ਫਿਰ ਉਹ ਬੇਲ ਚ ਵੜ ਗਏ ਉਧਰ ਵੜ ਗਏ ਉਧਰ ਵੜ ਗਏ ਸਪੇਰਾ ਵੀ ਮਗਰ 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 ਪਰ ਉਹ ਸੱਪ ਫਾਤਰੀਆਂ ਦਾ ਹੇ ਕੋਈ ਸਪੈਸ਼ਲ ਸਪੇਰਾ ਹੁੰਦਾ ਸਪੈਸ਼ਲ ਬੰਦਾ ਜਿਹੜਾ ਚੈਲੰਜ ਕਰਦਾ ਵੀ ਇਹਨੂੰ ਮੈਂ ਫੜੂੰਗਾ ਫੜ ਕੇ ਇਹਨੂੰ ਚੋਲੇ ਚ ਪਾਉਂਗਾ ਇਦਾਂ ਦੇ ਸਪੈਸ਼ਲ ਜਿਹੜੇ ਬੰਦੇ ਹੁੰਦੇ ਆ ਨਾ ਬੜੇ ਘੱਟ ਹੁੰਦੇ ਆ ਦੁਨੀਆ ਦੇ ਵਿੱਚ ਸੋ ਜਿਹੜਾ ਸੱਪ ਹੈ ਉਹ ਹੈਗਾ ਮੁਜੀਠੀਆ ਤੇ ਜਿਹੜਾ ਸਪੇਰਾ ਉਹਨੂੰ ਫੜ ਕੇ ਮਾਰਿਆ ਜੇਲ੍ਹ ਚ ਉਹ ਹੈਗਾ ਸਾਡੇ ਪੰਜਾਬ ਦਾ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਰਾਈਟ ਸੋ ਬੜਾ ਔਖਾ ਭਗਵੰਤ ਮਾਨ ਨੇ ਉਹ ਸੱਪ ਫੜਿਆ ਸਾਪੋ ਫੜ ਕੇ ਪਹਿਲੇ ਝੋਲੇ ਚ ਪਾਇਆ ਫਿਰ ਪਾਇਆ ਉਹਨੂੰ ਜੇਲ੍ਹ ਦੇ ਵਿੱਚ ਭਗਵੰਤ ਮਾਨ ਜੀ ਤੋਂ ਪਹਿਲੇ ਹੋਰ ਵੀ ਬੜੇ ਆਏ ਸੀ ਸੀਐਮ ਐਮਐਲਏ ਐਮਪੀ ਪਰ ਕਿਸੇ ਹੱਥ ਨਹੀਂ ਪਾਇਆ ਕਿਉਂਕਿ ਸਾਰੇ ਗਰਮ ਟੀ ਸੀ ਸਾਰੇ ਨੇ ਇੱਕ ਦੂਜੇ ਦੇ ਪੇੜੇ ਥਲੇ ਸੋਟੇ ਮਾਰ ਮਾਰ ਦੇਖੇ ਸਾਰੇ ਦੁੱਧੇ ਥਲੇ ਨਹੀਂ ਆ ਸਾਰੇ ਨੇ ਕ腐ਸ਼ਨ ਕੀਤੀ ਆ ਸੋ ਹੁਣ ਉਹਨੂੰ ਜੇਲ੍ਹ ਦੇ ਵਿੱਚ ਮਿਲਣ ਗਿਆ ਇਹਨਾਂ ਦਾ ਪਿਆਸ ਵਾਲਾ ਮੇਨ ਮੁਖਿਆ ਢਿੱਲੋ ਵੀਡੀਓ ਮੈਂ ਕੱਲ ਪਰਸੋਂ ਦੇਖੀ TikTok ਤੇ ਜਦੋਂ ਢਿੱਲੋਂ ਜੇਲ੍ਹ ਦੇ ਵਿੱਚ ਉਹਨੂੰ ਮਜੀਠੀ ਨੂੰ ਮਿਲਣ ਗਿਆ ਤਾਂ ਢਿੱਲੋਂ ਨੇ ਪ੍ਰੋਮਿਸ ਕੀਤਾ ਕਿ ਮੈਂ ਮਜੀਠੀ ਨੂੰ ਮੈਂ ਬਾਹਰ ਕਢਾਉਂਗਾ ਤੁਸੀਂ ਜਾ ਕੇ ਲੋਕੀ ਉਹ ਵਿਆਸ ਵਾਲੇ ਦੇ ਪੈਰੀ ਪੈਣੇ ਹੋ ਉਹਦੇ ਪੈਰਾਂ ਨੂੰ ਆਏ ਚਿਮੜਦੇ ਹੋ ਉਹ ਰੱਬਾ ਆ ਜਿਹੜੇ ਬਣੇ ਫਿਰਦੇ ਨਾ ਗੁਰੂ ਮਹਾਰਾਜ ਦੇ ਬੜੇ ਅਸੀਸ ਸੇ ਖਸੀ ਸੇ ਕੋਟਾਟੇ ਅਮਰ ਸ਼ਕੇ ਲੋਕੀ ਜਾ ਆ ਜਾ ਉੱਥੇ ਪੈਰੀ ਪੈਂਦੇ ਆ ਲੋਕਾਂ ਨੇ ਆਪਣੇ ਘਰੋਂ ਦੱਸੋ ਗੁਰੂਆਂ ਦੀਆਂ ਫੋਟੋਆਂ ਲਾਤੀਆਂ ਮੈਂ ਐਸੇ ਵਿਆਸੀਆਂ ਦੇ ਘਰ ਜਾ ਜਾ ਦੇਖਿਆ ਉਹਨਾਂ ਦੇ ਘਰੇ ਉਹ ਢਿੱਲੋ ਦੀ ਫੋਟੋ ਲੱਗੀ ਹੋਣੀ ਕੰਧ ਉੱਤੇ ਵਿਆਸ ਵਾਲੇ ਬਾਬੇ ਦੀ ਤੇ ਮੈਂ ਪੁੱਛਿਆ ਵਾਟ ਇਜ਼ ਥਿਸ ਇਹ ਬਾਬਾ ਇਹ ਗੋਡ ਆ ਕਹਿੰਦੇ ਸਾਡਾ ਗੋਡ ਆ ਜੀ ਸਾਡਾ ਰੱਬ ਆ ਜਦੋਂ ਸਾਡੇ ਤੇ ਕੋਈ ਵਿਪਤਾ ਪੈਂਦੀ ਆ ਅੱਖਾਂ ਬੰਦ ਕਰਕੇ ਢਿੱਲੋ ਜੀ ਨੂੰ ਯਾਦ ਕਰਦੇ ਆ ਸਾਡੇ ਤਾਂ ਕਸ਼ਟ ਹੀ ਦੂਰ ਹੋ ਜਾਂਦੇ ਆ ਦੇ ਲੋ ਕਿੰਨਾ ਅਮੀਰ ਗੋੜ ਇਹਨਾਂ ਦਾ BMW ਮਰਸੀਡੀਜ਼ ਤੋਂ ਥੱਲੇ ਨਹੀਂ ਹੁੰਦਾ ਗੋੜ ਐਡੀ ਮਹਿੰਗੀ ਗੋੜ ਦੇ ਘਟ ਤੇ ਘੜੀ ਪਈ ਹੁੰਦੀ ਆ ਐਸਾ ਗੋੜ ਹੈ ਇਹਨਾਂ ਦਾ ਗੋੜ ਨੇ ਕਿੰਨੇ ਕਿਸਾਨਾਂ ਦੀ ਜ਼ਮੀਨ ਨੱਪ ਕੇ ਉਹ ਤੇ ਡੇਰਾ ਬਣਾ ਲਿਆ ਆ ਜਦੋਂ ਬਾੜ ਆਈ ਸੀ ਨਾ ਇਹਨਾਂ ਦਾ ਗੋੜ ਨਜ਼ਰ ਨਹੀਂ ਆਇਆ ਕਿਤੇ ਉਦੋਂ ਪਹਿਲੇ ਵੱਟ ਲਾ ਲਿਆ ਆਪਣੇ ਡੇਰੇ ਵਾਲੇ ਪਾਸੇ ਕਿਤੇ ਪਾਣੀ ਮੇਰੇ ਵੱਲੋਂ ਨਾ ਅਜ ਸਾਰਾ ਦੂਜੇ ਪਿੰਡਾਂ 'ਚ ਵੜਦਾ ਇੱਕ ਵੀ ਟੀਮ ਬਿਆਸਿਆਂ ਦੀ ਨਜ਼ਰ ਨਹੀਂ ਆਈ ਕਿਸੇ ਦੀ ਮਦਦ ਕਰਦੇ ਐਸੇ ਗੋੜ ਨੇ ਤੁਹਾਡੇ ਅਸੀਂ ਸਿੱਖ ਕਹਿ ਕੇ ਮਰ ਜਾਂਦੇ ਹਾਂ ਗੁਰੂ ਮਾਨੇਓ ਗ੍ਰੰਥ ਸਾਡੇ ਸਿੱਖਾਂ ਨੇ ਦੱਸਾ ਗੁਰੂਆਂ ਦੀ ਫੋਟੋ ਲਾ ਕੇ ਘਰੋਂ ਇਹ ਬੰਦੇ ਦੀ ਫੋਟੋ ਟੰਗ ਰੱਖੀ ਆ ਮੈਨੂੰ ਪਤਾ ਬਹੁਤ ਲੱਕੋਨਾਂ ਮੇਰੀਆਂ ਜਿੰਨੇ 82 ਐ ਉਹਨੂੰ ਗੱਲਾਂ ਚੁੱਭੜੀਆਂ ਮੇਰੀਆਂ ਗੱਲਾਂ ਤੁਹਾਨੂੰ ਚੁੱਭਣੀਆਂ ਤੁਹਾਨੂੰ ਧੜੀਆਂ ਵੀ ਲੱਗਣੀਆਂ ਪਰ ਆਪਣੇ ਦਿਮਾਗ ਨਾਲ ਆਪਣੇ ਅੰਤਰਾਤਮਾ ਨਾਲ ਸੋਚਿਓ ਕਿਹੜੇ ਸ਼ਬਦ ਦਿੰਦਾ ਉਹ ਤੁਹਾਨੂੰ ਤੁਸੀਂ ਲੈਣ ਜਾਂਦੇ ਹੋ ਕਿਹੜਾ ਐਸਾ ਬੰਦਾ ਨਾਮ ਤਾਂ ਦਿੰਦਾ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਆ ਸਾਡੇ 10 ਗੁਰੂ ਮੈਂ ਕਹਨੀਆ ਸ਼ਹੀਦੀਆਂ ਕਰਕੇ ਚਲੇ ਗਏ ਤੁਹਾਨੂੰ ਸਮਝਾ ਸਮਝਾ ਥੱਕ ਗਏ ਤੁਸੀਂ ਲੋਕ ਫੇਰ ਉਹੀ ਇੱਕ ਇੱਕ ਦੇਹਧਾਰੀ ਬੰਦਾ ਤੁਸੀਂ ਉਹਨੂੰ ਰੱਬ ਬਣਾ ਕੇ ਬੈਠੇ ਹੋ ਜਿਹੜਾ ਬੰਦਾ ਡਰੱਗ ਦੇ ਵਪਾਰੀ ਨੂੰ ਜੇਲ੍ਹ ਦੇ ਵਿੱਚ ਮਿਲਣ ਜਾਂਦਾ ਪਿਆਸ ਵਾਲਿਆਂ ਦਾ ਢਿੱਲੋਂ ਇਹਨਾਂ ਦਾ ਗੁਰੂ ਇਹਨਾਂ ਦਾ ਗੋਡ ਇਹਨਾਂ ਦਾ ਰੱਬ ਉਹ ਆ ਕਿੰਨਾ ਕੁ ਦੁੱਤਾਂ ਤੁਲੇ ਹੋਣਾ ਮਜੀਠੀਆ ਉਹ ਕਾਲਾ ਕੋਬਰਾ ਜਿਹਨੇ ਪੰਜਾਬ ਦੀ ਨਸਾਂ ਵਿੱਚ ਜ਼ਹਿਰ ਭਰਤਾ ਜਿਹਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਡਰੱਗ ਤੇ ਲਾਤਾ ਕਿੰਨੀਆਂ ਮਾਵਾਂ ਦੇ ਪੁੱਤ ਮਰ ਗਏ ਕਿੰਨੀਆਂ ਭੈਣਾਂ ਦੇ ਭਾਈ ਛਿੰਲੇ ਕਿੰਨੀਆਂ ਕੁੜੀਆਂ ਬੇਵਾਹ ਹੋ ਗਈਆਂ ਸਹਾਗ ਉੱਜੜ ਕੇ ਕਿੰਨੀਆਂ ਨਿੱਕੇ ਨਿੱਕੇ ਧੀਆਂ ਦੇ ਪਿਓ ਮਰ ਗਏ ਉਹਦਾ ਜ਼ਿੰਮੇਵਾਰ ਕੌਣ ਹੈ ਜਿਹੜੇ ਲੋਕ ਨਸ਼ਿਆਂ ਦੇ ਟੀਕੇ ਲਾ ਕੇ ਮਰੇ ਹੈ ਜਨਾਬ ਉਹਨਾਂ ਦੇ ਘਰ ਜਾਓ ਜ਼ਰਾ ਉਹਨਾਂ ਦੇ ਮਾਵਾ ਦਾ ਹਾਲ ਪੁੱਛੋ ਉਹਨਾਂ ਦੇ ਵਾਈਫਾਂ ਦਾ ਹਾਲ ਪੁੱਛੋ ਉਹ ਛੋਟੇ ਮਾਸੂਮ ਬੱਚਾ ਨੂੰ ਪੁੱਛੋ ਉਹਨਾਂ ਦੇ ਨਸਾਂ 'ਚ ਜ਼ਹਿਰ ਫਲਾਇਆ ਕਿਨੇ ਮੇਝੇਠੀਏ ਨੇ ਮੇਝੇਠੀਏ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ ਡਰਦੇ ਸੀ ਸਾਰੇ ਪਰ ਪਾਇਆ ਕਿ ਭਗਵੰਤ ਮਾਨ ਨੇ ਤੇ ਅੱਜ ਭਗਵੰਤ ਮਾਨ ਦਾ ਤੁਸੀਂ ਉਹ ਹਾਲ ਕਰ ਰਹੇ ਹੋ ਭਗਵੰਤ ਮਾਨ ਤੋਂ ਪਹਿਲੇ ਕੋਈ ਹੋਰ ਸੀਐਮ ਸੀ ਉਦੋਂ ਵੀ ਤੁਸੀਂ ਇਹ ਕੁੱਤੇ ਖਾਣੀ ਕੀਤੀ ਕੋਈ ਵੀ ਸੀਐਮ ਮਾਣੇ ਪੰਜਾਬ ਦਾ ਤੁਹਾਨੂੰ ਉਹਦੇ ਵਿੱਚ ਨੁਕਸ ਕੱਢਣੇ ਕੱਢਣਾ ਤੁਸੀਂ ਇਹਨੇ ਆਏ ਨਹੀਂ ਕੀਤਾ ਨੇ ਉਹ ਕਹਿੰਦਾ ਭਗਵੰਤ ਮਾਨ ਕੀ ਕਰੇ ਜਦ ਉੱਤੋਂ ਸੈਂਟਰਲ ਨੇ ਸੈਂਟਰਲ ਸਰਕਾਰ ਕੀ ਦੀ ਆ ਤੇਂਦਰ ਮੋਦੀ ਜਦ ਮੋਦੀ ਨੇ ਉੱਤੋਂ ਪੈਸਾ ਦੱਬ ਲਿਆ ਕਿ ਭਗਵੰਤ ਮਾਨ ਭਾਵੇਂ ਸੀਐਮ ਹੈ ਪੰਜਾਬ ਦਾ ਕੁਝ ਨਹੀਂ ਕਰ ਸਕਦਾ ਉਹ ਜਦ ਤੱਕ ਸੈਂਟਰ ਵਾਲਿਆਂ ਨੂੰ ਪੈਸੇ ਦਾ ਆਰਡਰ ਨਹੀਂ ਦੇਣਗੇ ਪੰਜਾਬ ਦਾ ਕੁਝ ਨਹੀਂ ਕਰ ਸਕਦਾ ਬੰਦਾ ਉਹਨਾਂ ਦਾ ਡਿਪਰੈਸ਼ਨ ਦੇਤਾ ਤੁਸੀਂ ਸਾਰਿਆਂ ਨੇ ਉਹ ਬੰਦੇ ਨੂੰ ਜਿਹੜਾ ਕਿਰਡਾਂ ਦਾ ਉਹਦੇ ਬਾਰੇ ਬੋਲਣ ਲੱਗ ਜਾਂਦਾ ਹੈ ਪਰ ਤੁਸੀਂ ਕਦੀ ਸੋਚਿਆ ਕਿ ਜੋ ਭਗਵੰਤ ਮਾਨ ਕੰਮ ਕਰ ਗਿਆ ਨਾ ਮਜੀਠੀਆਂ ਚੱਕ ਕੇ ਅੰਦਰ ਵੜਿਆ ਇਹ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਵਿੱਚ ਉਸ ਬੰਦੇ ਦਾ ਨਾਮ ਰਹੇਗਾ ਰਹਿੰਦੀ ਦੁਨੀਆ ਤੱਕ ਕਿਉਂਕਿ ਮਜੀਠੀਆ ਇੱਕ ਉਹ ਕਾਲਾ ਕੋਬਰਾ ਸੀ ਜਿਹਨੂੰ ਹੱਥ ਪਾਣ ਲੱਗੇ ਸਾਰੇ ਡਰਦੇ ਸੀ ਵੱਡੇ ਤੋਂ ਵੱਡਾ ਮਨਿਸਟਰ ਉਹਨੂੰ ਹੱਥ ਨਹੀਂ ਪਾਉਂਦਾ ਸੀ ਪਰ ਅੱਜ ਪਿਆਸ ਵਾਲਾ ਢਿੱਲੋਂ ਉਹਨੇ ਸਾਬਿਤ ਕਰਤਾ ਕਿ ਉਹ ਐਸੇ ਬੰਦੇ ਨੂੰ ਕਢਾਉਣ ਦੇ ਚੱਕਰ 'ਚ ਆ ਕਿ ਜਿਹੜਾ ਡਰੱਗ ਦਾ ਵਪਾਰ ਕਰਦਾ ਸੀ ਸਾਰੇ ਪੰਜਾਬ 'ਚ ਨੇ ਡਰੱਗ ਫਲਾਈ ਇਹਦਾ ਮਤਲਬ ਢਿੱਲੋਂ ਵੀ ਕੋਈ ਇਦਾਂ ਦੇ ਕੰਮ ਕਰਦਾ ਫਰਨਸ ਦਾ ਗੱਲਾਂ ਇਹ ਵੀ ਆ ਗਈਆਂ ਸਾਨੂੰ ਪ੍ਰੈਸ ਵਾਲਿਆਂ ਕੋਲੋਂ ਵੀ ਢਿੱਲੋ ਕਹਿੰਦਾ ਵੀ ਮੈਂ ਵੀ ਹੁਣ ਰਾਜਨੀਤੀ ਚਾਹਣਾ ਤੇ ਮੈਂ ਸੀਐਮ ਬਣਨਾ ਹੈ ਪੰਜਾਬ ਦਾ ਹੁਣੇ-ਹੁਣੇ ਬਾਬੇ ਬਣਉਣਗੇ ਪੰਜਾਬ ਦੇ ਸੀਐਮ ਮੈਂ ਤੁਹਾਨੂੰ ਲੋਕਾਂ ਨੂੰ ਪਹਿਲੇ ਇੱਕ ਗੱਲ ਆਖੀ ਸੀ ਵੀ ਮੈਂ ਬਾਬਿਆਂ ਦੇ ਖਿਲਾਫ ਆ ਮੈਂ ਆ ਡੇਰਿਆਂ ਦੇ ਪੂਰਜੋਦ ਵਿਰੋਧ ਕਰਦੀ ਐ ਮੈਂ ਡੇਰਿਆਂ ਦੇ ਖਿਲਾਫ ਮੈਂ ਕਿਸੇ ਡੇਰੇ ਨੂੰ ਨਹੀਂ ਮੰਨਦੀ ਕੋਈ ਵੀ ਬੰਦਾ ਕਵੇ ਮੈਂ ਪ੍ਰਵਚਨ ਦਿੰਨਾ ਦੁਨੀਆ ਮੇਰੇ ਪ੍ਰਵਚਨ ਮੈਂ ਐਸੇ ਕਿਸੇ ਬੰਦੇ ਦੇ ਪ੍ਰਵਚਨ ਸੁਣਨੇ ਪਸੰਦ ਨਹੀਂ ਕਰੂੰਗੀ ਜਿਹੜਾ ਆਪਣੇ ਪੈਰੀ ਹੱਥ ਲਮਾਂਦਾ ਲੋਕਾਂ ਦਾ ਉਏ ਨੋ ਪਬਲਿਸਿਟੀ ਦੇਈ ਜਾਂਦੇ ਓ ਤੁਸੀਂ ਟਿਕਟੌਕ ਤੇ ਵਿਆਸ ਵਾਲੇ ਨੂੰ ਨਿਆਣੇ ਆ ਕੇ ਬਾਬਾ ਜੀ ਮੈਂ ਦੁੱਖੇ ਭਰੇ ਆ ਬਾਬਾ ਜੀ ਦੱਸੋ ਨਾ ਮੇਰਾ ਦੁੱਖ ਕਦੋਂ ਦੂਰ ਹੋਣਗੇ ਮure ਬਾਬਾ ਸ਼ਰੂ ਇਹਦਾ ਪਰਵਚਨ ਦੇਣ ਬੇਟਾ ਬੇਟਾ ਗਾਲ ਇਸ ਤਰ੍ਹਾਂ ਹੈ ਇਹ ਪਰਮਾਤਮਾ ਜਦੋਂ ਕਹਿੰਦਾ ਕੀ ਗੱਲ ਇਸ ਤਰ੍ਹਾਂ ਹੈ ਓ ਤੁਸੀਂ ਪਾਗਲੋਂ ਲੋਕੋ ਤੁਸੀਂ ਮਿਹਨਤ ਕਰੋ ਮਿਹਨਤ ਨਾਲ ਆਪਣੀ ਕਿਸਮਤ ਨੂੰ ਕਰਮਾ ਨੂੰ ਬਦਲ ਸਕਦੇ ਹੋ ਤੁਸੀਂ ਤੁਸੀਂ ਬਹਿਲੇ ਬਹਿ ਕੇ ਖਾਣਾ ਚਾਹੁੰਦੇ ਹੋ ਠੱਗੀਆਂ ਤੁਸੀਂ ਲੋਕਾਂ ਦਾ ਮਾਰਦੇ ਹੋ ਫਿਰ ਕਹਿੰਦੇ ਬਾਬਾ ਜੀ ਸਾਡੇ ਫਲਾਣਾ ਨੁਕਸਾਨ ਹੋ ਗਿਆ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਸੋਚਿਆ ਤਾਂ ਕਰੋ ਠੱਗੀ ਕਿਧਰ ਜਾ ਕੇ ਮਾਰੀ ਸੀ ਕਰਮਾ ਜਿੱਦ ਤੱਕ ਤੁਸੀਂ ਕਰਮਾ ਨੂੰ ਸਮਝ ਜਾਓਗੇ ਨਾ ਤੁਸੀਂ ਲੋਕ ਠੱਗੀਆਂ ਮਾਰਨੀਆਂ ਬੰਦ ਕਰ ਦੋਏ ਕਰਮਾ ਦੀ ਸਜ਼ਾ ਹਰ ਇੱਕ ਬੰਦੇ ਨੂੰ ਇਸੇ ਧਰਤੀ ਤੇ ਚੁਕਾਉਣੀ ਪੈਂਦੀ ਆ ਇਹ ਤੁਸੀਂ ਲੋਕਾਂ ਨੇ ਡੇਰੇ ਆਲੇ ਬਣਾਏ ਆ ਉਸ ਸਰਸੇ ਵਾਲਾ ਰਾਮ ਰੀ ਫੇਰ ਕਹਿੰਦੇ ਹੋ ਸਰਸੇ ਵਾਲਾ ਜੀ ਬਲਤਕਾਰੀ ਐ ਸਰਕਾਰ ਨੇ ਛੱਡਤਾ ਜੀ ਪਰ ਉਲਟੀ ਬਾਹਰ ਆ ਗਿਆ ਇਹਨੂੰ ਬਲਤਕਾਰੀ ਨੂੰ ਬਾਹਰ ਕਿਵੇਂ ਆਣ ਦਿੱਤਾ ਉਹ ਬਲਤਕਾਰੀ ਨੇ ਸੰਗਤ ਕਿੰਨੀ ਮਗਰ ਲਾਈ ਐ ਵੋਟਾਂ ਨਹੀਂ ਲੈ ਲਈਆਂ ਨਾ ਰਾਜਨੀਤੀਆਂ ਨੇ ਰਾਜ ਜਿਹੜੇ ਨੇਤਾ ਵੀ ਤਾਂ ਬਲਤਕਾਰੀ ਨੇ ਕੀ ਇਹ ਸ਼ੋਸ਼ਣ ਨਹੀਂ ਕਰਦੇ ਔਰਤਾਂ ਦਾ ਸਾਮ ਹਾਊਸ ਤੇ ਲਜਾਇਡ ਜਾ ਇਹ ਸਾਰੇ ਪੋਲਿਟਿਕਸ ਵਾਲੇ ਵੀ ਬਲਤਕਾਰੀ ਨੇ ਬਲਤਕਾਰੀ ਬਲਤ ਕਰਨ ਰਲੇ ਹੋਏ ਆ ਤੇ ਬਲਤਕਾਰ ਕਰਵਾਉਂਦਾ ਕੌਣਾ ਆ ਆ ਸਾਡੀਆਂ ਬੀਬੀਆਂ ਆਪਣੇ ਬਲਦਕਾਰ ਆਪ ਕਰਵਾਉਂਦੀਆਂ ਫਿਰ ਕਹਿੰਦੇ ਨੇ ਐਸੀ ਡੇਰੇ ਚ ਗਈ ਸੀ ਜੀ ਬਾਬੇ ਨੇ ਸਾਨੂੰ ਛੇੜਤਾ ਬਾਬਾ ਮੈਨੂੰ ਕਮਰੇ ਚ ਲੈ ਗਿਆ ਜੀ ਬਾਬੇ ਨੇ ਮੈਨੂੰ ਐਵੇਂ ਕਿਵੇਂ ਬਾਬੇ ਨੇ ਮੈਨੂੰ ਨਾ ਛੇੜਦਾ ਹੈ ਹੈ ਮੈਂ ਕਦੇ ਕਦੇ ਸੁਣਿਆ ਮੇਰੇ ਬੂਆ ਜੇ ਮੈਂ ਕਿਤੇ ਡੇਰੇ ਚ ਗਈ ਤੇ ਬਾਬੇ ਨੇ ਛੇੜਦਾ ਬਾਬੇ ਨੂੰ ਤਾਂ ਮੈਂ ਪਾਰ ਕੇ ਖਿਲਾਰ ਦੂੰਗੀ ਕੋਈ ਬਾਬਾ ਛੇੜ ਕੇ ਤਾਂ ਵੇਖੇ ਪਹਿਲੀ ਗੱਲ ਮੈਂ ਪ્યોਰ ਸਿੱਖਣੀ ਆ ਮੈਂ ਡੇਰੇ ਚ ਜਾਊਂਗੀ ਓ ਤੁਸੀਂ ਗੁਰੂ ਮੰਨਿਓ ਗ੍ਰੰਥ ਨੂੰ ਦੱਸੋ ਗੁਰਾਂ ਦੀ ਰਿਸਪੈਕਟ ਕਰਦੇ ਇੱਜ਼ਤ ਕਰਦੇ ਉਹਨਾਂ ਨੂੰ ਆਪਣਾ ਪਰਮੇਸ਼ਰ ਮੰਨਦੇ ਤੁਸੀਂ ਕਿੱਦਾਂ ਇਹ ਬੰਦਿਆਂ ਦੇ ਡੇਰੇਆਂ 'ਚ ਵੱਟ ਜਾਨੇ ਹੋ ਜਾ ਕੇ ਆ ਜਿਹੜੀਆਂ ਬੀਬੀਆਂ ਝੋਲਾ ਛੱਪ ਮੋਲ ਵੀ ਮੀਆਂ ਸੁਲੇਮਾਨ ਜਿੱਦਾਂ ਬੜੀਆਂ ਹੁੰਦੀਆਂ ਬੱਸ ਸਟੈਂਡ ਤੇ ਤੁਸੀਂ ਦੇਖਿਓ ਜਿੰਨੇ ਬੱਸ ਸਟੈਂਡ ਆ ਨਾ ਪੰਜਾਬ ਦੇ ਸਾਰੇ ਬੱਸ ਸਟੈਂਡ ਤੇ ਇਹਨਾਂ ਮੀਆਂ ਸੁਲੇਮਾਨੀਆਂ ਦੇ ਬੋਰਡ ਲੱਗੇ ਹੁੰਦੇ ਕਿਉਂ ਸਾਡੀਆਂ ਬੀਬੀਆਂ ਪਿੰਡ ਦੀਆਂ ਭੋਲੀਆਂ ਝੋਲਾ ਚੱਕਦੀਆਂ ਵੇਖਦੀਆਂ ਬੰਦਾ ਖੇਤਾਂ ਨੂੰ ਗਿਆ ਚੱਕ ਸਿੱਧੀ ਬੱਸ ਲਾ ਕੇ ਬਾਬੇ ਕੋਲ ਬੱਸ ਸਟੈਂਡ ਤੇ ਉਤਰਨਾ ਉੱਥੇ ਹੀ ਆਪਣਾ ਜਾਦੂ ਟੋਟਕਾ ਲੈਣਾ ਜੇ ਮੇਰਾ ਪੁੱਤ ਮੇਰੇ ਵਸਚ ਹੋ ਜੇ ਨੋਹ ਦਿਨਾ ਸੁਣੇ ਮੇਰਾ ਬੰਦਾ ਮੇਰੇ ਕੰਟਰੋਲ ਰਵੇ ਖਲਾਨਾ ਇਹ ਹੋ ਜੇ ਉਥੋਂ ਬੱਸ ਫੜਦੀਆਂ ਸਿੱਧਾ ਘਰ ਨੂੰ ਬੀਬੀਆਂ ਦੀ ਸੁਹੂਲਤਾਸਤੇ ਹ ਸਾਰੇ ਮੌਲਵੀ ਜਾਦੂ ਟੋਣੇ ਕਰਨ ਵਾਲੇ ਬੱਸ ਸਾਡਾ ਤੇ ਡੇਰਾ ਵੜਾ ਕੇ ਬੈਠੇ ਆ ਉਹ ਤਾਂ ਪੰਯੰਗ ਕਹਿੰਦੇ ਆ ਅਸੀਂ ਸਮਾਰਦਾਂ ਨੇ ਪੰਜਾਬ ਨੂੰ ਪਉੜੀ ਆਇਆ ਕਰਦਾਂਗੇ ਸੋਦੇ ਲਾਵਾ ਕਿ ਤੁਹਾਡੇ ਕੋਲ ਅਜੇ ਤੱਕ ਸੋਦੇ ਲੱਗੇ ਜਿਹੜੇ ਬਸਟਾਂ ਤੇ ਕਾਲੇ ਰਾਮ ਵਾਲਿਆਂ ਦੇ ਆਫਿਸ ਖੋਲੇ ਆ ਪਹਿਲੇ ਕਾਲਰਾ ਤੋਂ ਫੜੋ ਇਹਨਾਂ ਦੇ ਸੋਦੇ ਲਓ ਬੰਦ ਕਰੋ ਦੁਕਾਨਾਂ ਇਹਨਾਂ ਦੀਆਂ ਜਿਨ੍ਹਾਂ ਨੇ ਤੁਹਾਡੀ ਜੱਟਾ ਸਿੱਖਾਂ ਦੀ ਬੀਬੀਆਂ ਨੂੰ ਪੁੱਠੇ ਰਾਹ ਪਾਇਆ ਹੋਇਆ ਪਤਾ ਨਹੀਂ ਕਿੰਨਾ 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 ਜੱਟਾ ਸਿੱਖਾਂ ਦੇ ਘਰਾਂ ਬਾਪੇ ਦੀ ਔਲਾਦਾਂ ਜੰਮੀ ਹੋਣੀਆਂ ਵੀ ਤੁਹਾਨੂੰ ਮੈਂ ਦੱਸ ਦਿੰਨੀ ਆ ਬੀਬੀਆਂ ਲਾਫ ਲੈਣ ਦੀ ਮਾਰੀਆਂ ਕੁਝ ਵੀ ਕਰ ਜਾਂਦੀਆਂ ਵੀ ਸਾਡਾ ਘਰ ਵਸਿਆ ਰਵੇ ਬੰਦਾ ਸਾਨੂੰ ਤਲਾਕ ਹੁੰਦਾ ਰੇ ਗੱਲਾਂ ਕੌੜੀਆਂ ਪਰ ਸੱਚੀਆਂ ਕੜੀਆਂ ਲੱਗਦੀਆਂ ਲੱਗਰ ਆਈ ਡੋਨਟ ਕੇਅਰ ਮੈਨੂੰ ਤੁਹਾਡੇ ਲੋਕਾਂ ਦੇ ਕਦੇ ਨਾ ਅੱਜ ਪ੍ਰਵਾਸੀ ਤੇ ਨਾ ਕਦੀ ਸੋਸ਼ਲ ਬਾਤ ਹੋਣੀ ਹੈ ਸੋਸ਼ਲ ਤੱਕ ਮੈਂ ਜੀਵਾਂਗੀ ਹਾਂ ਜੀਵਾਂਗੀ ਜ਼ਰੂਰ ਜੀਵਾਂਗੀ 100 ਤਾਂ ਨਹੀਂ 70 ਤੱਕ ਤਾਂ ਮੈਂ ਕਦੇ ਨਹੀਂ ਜਾਂਦੀ ਇਹ ਮੈਂ ਗਰੰਟੀ ਦਿੰਨੀ ਆ 100 ਦਾ ਮੈਨੂੰ ਪਤਾ ਨਹੀਂ 100 ਬੜੀ ਲੰਬੀ ਆ ਪਤਾ ਨਹੀਂ ਕਿਤੇ ਪਤੰਦਰ ਨੇ ਸੰਭਾਲਣਾ ਵੀ ਕਿ ਨਹੀਂ 70 ਬਹੁਤ ਆ ਤੁਰਦੇ ਫਿਰਦੇ ਆਏ ਤੁਰਦੇ ਹਰਦੇ ਜਾਵਾਂਗੇ ਸੋ ਜਿਹੜਾ ਤੁਸੀਂ ਆ ਪਿਆਸ ਦਾ ਡੇਰਾ ਡੇਰਾ ਪਰਵਚਨ ਸੁਣਦੇ ਹੋ ਇਹਦਾ ਮਤਲਬ ਤੁਸੀਂ ਤੁਹਾਡੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੋਈ ਵੈਲਿਊ ਨਹੀਂ ਹੈ ਇਹ ਉਹ ਸਿੱਖਾਂ ਨੂੰ ਵੀਡੀਓ ਹੈ ਜਿਹੜੇ ਉਹ ਤੁਸੀਂ ਡੇਰੇ ਵਿੱਚ ਜਾਂਦੇ ਨੇ ਤੇ ਘਰ 'ਚ ਆਪਦੇ ਉਹ ਢਿੱਲੋਂ ਦੀ ਫੋਟੋ ਲਾਉਂਦੇ ਆ। ਹੁਣ ਢਿੱਲੋਂ ਫੌਲਸਪੋਟ ਕਰ ਰਿਹਾ ਮੇਰੇ ਝੇਠਿਆਂ ਨੂੰ ਬਾਹਰ ਕਢਾਉਣ ਦੀ। ਹੁਣ ਤੁਸੀਂ ਆਪਦੇ ਢਿੱਲੋਂ ਨੂੰ ਜਾ ਕੇ ਸਵਾਲ ਪੁੱਛੋ ਵੀ ਇੱਕ ਬਲੈਕੀਆ ਬੰਦਾ ਜਿਹਨੇ ਪੰਜਾਬ ਦੀ ਨਸਾਂ ਦੇ ਵਿੱਚ ਨਸ਼ਾ ਭਰਤਾ ਤੇ ਅੱਜ ਡੇਰੇ ਵਾਲਾ ਉੱਥੇ ਕੀ ਕਰਦਾ ਢਿੱਲੋਂ ਜਾ ਕੇ। ਦੇਖੋ ਮੈਕਸ ਦੀ ਪਾਵਨਾ ਨੂੰ ਹੌਟ ਨਹੀਂ ਕਰ ਰਹੀ। ਪਰ ਢਿੱਲੋਂ ਇਜ਼ ਨਾਟ ਅ ਗੋਡ। ਯੱਕੇ ਵੀ ਕਿਸੇ ਬਿਆਸ ਵਾਲੇ ਬੰਦੇ ਨਾਲ ਮੇਰੀ ਬਹਿਸ ਹੋਈ ਸੀ। ਢਿੱਲੋਂ ਇਜ਼ ਨਾਟ ਅ ਗੋਡ ਉਹ ਬੰਦਾ ਰੱਬ ਨਹੀਂ ਐ। ਤੁਸੀਂ ਇਹ ਜੇ ਬਾਬੇ ਬਣਾਏ ਆ ਪੈਦਾ ਤੁਸੀਂ ਕਿਤੇ ਲੋਕਾਂ ਨੇ ਮੁੜ ਕੇ ਬਾਬੇ ਜੀ ਨੇ ਪਹਿਲੇ ਤਕਾਰ ਕਰਤਾ ਬਲਤ ਕਰ ਚਮਤਕਾਰ ਤੁਸੀਂ ਆਪ ਕਰਵਾਨੀਆਂ ਜਾ ਜਾ ਕੇ ਉੱਥੇ ਡੇਰੇਾਂ 'ਚ